ਸਾਡੇ ਵਰਗੇ ਜਿਹੜੇ ਬੰਦੇ ਇੰਨੇ ਬੈਕਵਰਡ ਪਿੰਡ 'ਚ ਗਰੀਬੀ ਦੀ ਇੰਤਹਾ 'ਚ ਜੰਮ ਕੇ ਤਰੱਕੀ ਕਰ ਸਕਦੇ, ਸਾਰੇ ਕਰ ਸਕਦੇ, ਟਾਈਮ ਲੱਗਦਾ।
ਜੀ।
ਓਵਰਨਾਈਟ ਨਾ ਸਟਾਰ ਬਣ ਸਕਦਾ, ਨਾ ਅਮੀਰ ਬਣ ਸਕਦਾ। ਦੇਖੋ, ਮੁਸ਼ਕਲਾਂ ਤੇ ਮੁਸ਼ਕਲ ਨੂੰ ਮੁਸ਼ਕਲ ਨਾ ਸਮਝੋ, ਬਸ ਲੱਗੇ ਰਹੋ।
ਜੀ। ਹੂੰ।
ਬਸ ਫਿਰ ਹਰ ਮੁਸ਼ਕਲ ਤੁਹਾਡੇ ਤੋਂ ਤੌਬਾ ਕਰ ਲੈਂਦੀ ਹੈ, ਦੂਰ ਚਲੇ ਜਾਂਦੀ ਹੈ।
ਸਹੀ।
ਬਸ ਮੁਸ਼ਕਲ ਕੁਸ਼ਾ ਦਾ ਨਾਮ ਲਵੋ, ਮਾਲਕ ਦਾ ਕਿਰਪਾ ਕਰੇਗਾ, ਜ਼ਰੂਰ ਕਿਰਪਾ ਕਰੇ।
ਜੀ। ਤੋ
ਜਿਸ ਕੌਮ ਦੇ, ਜਿਸ ਸਮਾਜ ਦੇ, ਜਿਸ ਖਿੱਤੇ ਦੇ ਲੋਕ ਗੀਤ ਨਹੀਂ ਬਚਦੇ, ਉੱਥੇ ਦਾ ਜਨ ਜੀਵਨ, ਉੱਥੇ ਦਾ ਸੱਭਿਆਚਾਰ ਕੁਝ ਵੀ ਨਹੀਂ ਬਚਦਾ।
ਜੀ। ਜੀ।
ਕਹਿੰਦੇ ਨੇ ਕਿ हम सायादार पेड़ ज़माने के काम आए, जब सूखने लगे तो जलाने के काम आए।
ਹੂੰ।
कच्चा समझ के बेच ना देना ये मकान, शायद कभी ये सर को छुपाने के काम आए।
ਹੂੰ। ਜੀ।
ਲੋਕ ਗੀਤ ਹੀ ਦੱਸਦੇ ਨੇ ਕਿ ਉੱਥੋਂ ਦੇ ਸਮਾਜ ਦਾ ਮੁਹਾਂਦਰਾ ਕੀ ਸੀ, ਜਨ ਜੀਵਨ ਕੀ ਸੀ, ਪਹਿਰਾਵਾ ਕੀ ਸੀ, ਗੁਫ਼ਤਗੂ ਕਿੱਦਾਂ ਦੀ ਕਰਦੇ, ਗੱਲਬਾਤ।
ਜੀ।
ਇਸ ਕਰਕੇ ਬਚਾਉਣੇ ਚਾਹੀਦੇ।
ਬਿਲਕੁਲ।
ਦਲਬੀਰ ਜੀ ਨੇ ਉਹ ਵਿਛੜੇ ਲੋਕਾਂ ਨੂੰ ਮਿਲਾਇਆ, ਬੜੀ ਪਿਆਰੀ ਰੂਹ ਹੈ, ਮੇਰਾ ਭਰਾ ਹੈ, ਬੜਾ ਇੰਨਾ ਪਿਆਰ ਕੀਤਾ, ਮੇਰਾ ਸਦਾ ਹੀ ਯਾਦ ਰਹੇਗਾ।
ਜੀ। ਸਤਿ ਸ਼੍ਰੀ ਅਕਾਲ, Jallowalia Times ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰਿਆ ਸਤਿ ਸ਼੍ਰੀ ਅਕਾਲ। ਸਨੇਹਾ ਵੱਲੋਂ ਬਹੁਤ-ਬਹੁਤ ਸਵਾਗਤ। ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਪੰਜਾਬੀ ਇੰਡਸਟਰੀ ਦੀ ਬਹੁਤ ਵੱਡੀ ਸ਼ਖਸੀਅਤ ਨਾਲ ਅਸੀਂ ਤੁਹਾਨੂੰ ਰੂਬਰੂ ਕਰਾਉਣ ਜਾ ਰਹੇ ਹਾਂ। ਮੈਨੂੰ ਬਹੁਤ ਮਾਣ ਮਹਿਸੂਸ ਹੋ ਰਿਹਾ ਉਹਨਾਂ ਦੇ ਨਾਲ ਬੈਠਦੇ ਹਾਂ ਤੇ ਸਾਡੀ ਸਾਰੀ ਪੰਜਾਬੀ ਇੰਡਸਟਰੀ ਉਹਨਾਂ ਨੂੰ ਬਹੁਤ ਹੀ ਪਿਆਰ ਕਰਦੀ ਹੈ। ਤੁਸੀਂ ਸਾਰੇ ਉਹਨਾਂ ਨੂੰ ਬਹੁਤ ਪਿਆਰ ਕਰਦੇ ਹੋ। ਅੱਜ ਵੀ ਤੁਸੀਂ ਉਹਨਾਂ ਦੇ ਜਿਹੜੇ ਗੀਤ ਆ ਉਹ ਗੱਡੀ 'ਚ ਤੇ ਵਿਆਹਾਂ 'ਚ ਤੁਸੀਂ ਸੁਣਦੇ ਹੋ। ਸੂਫੀਆਨਾ ਬਹੁਤ ਵਧੀਆ ਕਮਾਲ ਕਰਦੇ ਨੇ। ਸੋ ਮੈਂ ਬਹੁਤੀ ਦੇਰ ਨਾ ਲਾਉਂਦੀ ਹੋਈ ਤੁਹਾਡੀ ਮੁਲਾਕਾਤ ਕਰਾਉਣੀ ਆ ਪਦਮ ਸ਼੍ਰੀ ਉਸਤਾਦ ਹੰਸਰਾਜ ਹੰਸ ਜੀ ਦੇ ਨਾਲ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਮੈਂ ਹੰਸਰਾਜ ਹੰਸ ਹੀ ਹਾਂ।
ਨਹੀਂ
ਪਦਮ ਸ਼੍ਰੀ ਚਲੋ ਠੀਕ ਹੈ, ਉਸਤਾਦ ਨਹੀਂ ਅਜੇ ਬਣਿਆ।
ਨਹੀਂ, ਤੁਸੀਂ ਸਾਡੇ ਉਸਤਾਦ।
ਨਹੀਂ ਨਹੀਂ, ਉਸਤਾਦ ਨਹੀਂ, ਉਸਤਾਦ ਦਾ ਰੁਤਬਾ ਚਲੋ ਐਨੀਵੇ।
ਜੀ, ਤੇ ਤੁਸੀਂ ਕੈਨੇਡਾ ਆਏ ਹੋ, ਪਹਿਲਾਂ ਤਾਂ ਬਹੁਤ-ਬਹੁਤ ਵਧਾਈ।
ਹਾਂਜੀ
ਬਹੁਤ ਟਾਈਮ ਬਾਅਦ ਤੁਸੀਂ ਇੱਥੇ ਆਏ ਹੋ, ਕਿਵੇਂ ਦਾ ਲੱਗ ਰਿਹਾ ਹੈ?
ਹਾਂਜੀ ਹਾਂਜੀ।
ਕਿਵੇਂ ਦਾ ਤੁਹਾਨੂੰ ਡਿਫਰੈਂਸ ਲੱਗ ਰਿਹਾ ਜਦੋਂ ਤੁਸੀਂ ਪਹਿਲਾਂ ਆਏ ਸੀ ਤੇ ਹੁਣ ਆਏ ਆ?
ਆ ਦੱਸਦੇ ਆ ਕਿ ਪੰਦਰਾਂ ਸੋਲਾਂ ਸਾਲ ਹੋ ਗਏ।
ਜੀ।
ਤੁਹਾਨੂੰ ਪਤਾ ਹੀ ਹੈ, ਮੈਂ ਉੱਧਰ ਕਿਸੇ ਹੋਰ ਲਾਈਨ 'ਚ ਚਲੇ ਗਿਆ ਸਾਂ ਤੇ ਉਸ ਕਰਕੇ ਨਹੀਂ ਆ ਸਕਿਆ, ਪਰ ਮੈਂ ਮਿਸ ਕਰਦਾ ਸੀ।
ਹੂੰ। ਜੀ।
ਸ਼ੁਕਰ ਹੈ ਹੁਣ ਸਾਰਾ ਕੁਝ ਛੱਡ ਕੇ ਸਿਆਸਤਾਂ ਸਿਆਸਤਾਂ ਤੇ ਫਿਰ ਇੱਧਰ ਆਪਣਾ ਜਿਹੜਾ ਅਸਲੀ ਕੰਮ ਉਹ ਸ਼ੁਰੂ ਕੀਤਾ ਹੈ।
ਬਿਲਕੁਲ। ਜੀ। ਹਾਂਜੀ। ਸਾਰਿਆਂ ਨੂੰ ਬਹੁਤ ਖੁਸ਼ੀ ਹੋਈ ਕਿ ਤੁਹਾਡੇ ਜਿਹੜਾ ਸ਼ੋਅ ਹੈ ਵੱਖਰੇ ਵੱਖਰੇ ਸ਼ਹਿਰਾਂ 'ਚ ਤੁਸੀਂ ਕਰਨ ਜਾ ਰਹੇ ਹੋ। ਟੋਰਾਂਟੋ 'ਚ ਕੀਤਾ, ਕੈਲਗਰੀ 'ਚ ਕੀਤਾ, ਬਹੁਤ ਹੀ ਬਾਕਮਾਲ।
ਐਕਚੁਅਲੀ ਜਿੰਨੇ ਵੀ ਮੇਰੇ ਵੈਲ ਵਿਸ਼ਰ ਹੈ ਨਾ, ਜਿਹੜਾ ਮੈਨੂੰ ਦਿਲੋਂ ਪਿਆਰ ਕਰਦੇ, ਉਹਨਾਂ ਨੂੰ ਨਹੀਂ ਸੀ ਚੰਗਾ ਲੱਗਦਾ ਮੈਂ ਸਿਆਸਤ 'ਚ ਰਵਾਂ।
ਜੀ। ਹੂੰ। ਜੀ।
ਲੇਕਿਨ ਉੱਥੋਂ ਐਗਜ਼ਿਟ ਫਿਰ ਥੋੜ੍ਹਾ ਤਰੀਕੇ ਨਾਲ ਹੀ ਹੁੰਦੀ ਹੈ ਨਾ ਜੀ।
ਹਾਂਜੀ।
ਇੱਕ ਵਾਰੀ ਐਂਟਰ ਕਰ ਜਾਂਦੇ ਹਾਂ, ਐਗਜ਼ਿਟ ਤਾਂ ਫਿਰ ਕੁਛ ਫਿਰ ਥੋੜ੍ਹਾ ਟਾਈਮ ਲੱਗ ਗਿਆ, ਪਰ ਚਲੋ ਦੇਰ ਆਏ ਦਰੁਸਤ ਆਏ।
ਬਿਲਕੁਲ। ਹੂੰ। ਬਿਲਕੁਲ, welcome back. ਤੇ ਹੁਣ ਤੁਸੀਂ ਇੱਥੇ ਬਾਹਰ ਆਏ ਹੋ, ਕੋਈ ਅਸੀਂ ਅੰਤਰਰਾਸ਼ਟਰੀ ਪ੍ਰੋਜੈਕਟ ਦੇਖਾਂਗੇ, ਕੋਈ ਕੋਲੈਬ ਕਰ ਰਹੇ ਹੋ ਤੁਸੀਂ?
ਦੇਖਾਂਗੇ, ਪਲਾਨ ਕਰਾਂਗੇ।
ਜੀ।
ਅਜੇ ਫਿਲਹਾਲ ਸ਼ੋਅ ਕਰ ਰਹੇ ਹਾਂ, ਉੱਥੇ ਹੋ ਗਿਆ, ਟੋਰਾਂਟੋ ਹੋ ਗਿਆ, ਹੁਣ ਵੈਨਕੂਵਰ ਜਾ ਰਹੇ ਹਾਂ।
ਜੀ। ਹਾਂਜੀ। ਜੀ, ਤੇ ਅੱਜ ਦੇ ਸਮੇਂ ਦੇ ਵਿੱਚ ਲੋਕ ਗੀਤਾਂ ਨੂੰ ਕਿਵੇਂ ਬਚਾਇਆ ਜਾ ਸਕਦਾ ਹੈ, ਇਸ ਬਾਰੇ ਜ਼ਰੂਰ ਦੱਸੋ।
ਜਿਸ ਕੌਮ ਦੇ, ਜਿਸ ਸਮਾਜ ਦੇ, ਜਿਸ ਖਿੱਤੇ ਦੇ ਲੋਕ ਗੀਤ ਨਹੀਂ ਬਚਦੇ, ਉੱਥੇ ਦਾ ਜਨ ਜੀਵਨ, ਉੱਥੇ ਦਾ ਸੱਭਿਆਚਾਰ ਕੁਛ ਵੀ ਨਹੀਂ ਬਚਦਾ।
ਜੀ। ਜੀ।
ਕਹਿੰਦੇ ਨੇ ਕਿ हम सायादार पेड़ ज़माने के काम आए, जब सूखने लगे तो जलाने के काम आए।
ਹੂੰ।
कच्चा समझ के बेच ना देना ये मकान, शायद कभी ये सर को छुपाने के काम आए।
ਹੂੰ। ਜੀ।
ਲੋਕ ਗੀਤ ਹੀ ਦੱਸਦੇ ਨੇ ਕਿ ਉੱਥੋਂ ਦੇ ਸਮਾਜ ਦਾ ਮੁਹਾਂਦਰਾ ਕੀ ਸੀ, ਜਨ ਜੀਵਨ ਕੀ ਸੀ, ਪਹਿਰਾਵਾ ਕੀ ਸੀ, ਗੁਫ਼ਤਗੂ ਕਿੱਦਾਂ ਦੀ ਕਰਦੇ, ਗੱਲਬਾਤ।
ਜੀ।
ਸੋ ਇਸ ਕਰਕੇ ਬਚਾਉਣੇ ਚਾਹੀਦੇ।
ਬਿਲਕੁਲ। ਬਿਲਕੁਲ, ਤੇ ਆਉਣ ਵਾਲੀ ਪੀੜ੍ਹੀ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ? ਰਿਦੂ ਹੈ ਆਪਣਾ, ਬਹੁਤ ਸੋਹਣਾ ਗਾਉਂਦਾ ਆ, ਗੁੜ੍ਹਤੀ ਉਹਨੂੰ ਸੰਗੀਤ ਦੀ ਮਿਲੀ ਹੈ, ਫਿਰ ਮਿਰਜ਼ੂ ਹੈ, ਹੁਣ ਰੇਸ਼ਮ ਹੈ, ਇਹ ਵੀ ਆਉਣ ਵਾਲੇ ਸਮੇਂ ਦੇ ਵਿੱਚ ਧੁਨਾਂ ਤੇ ਗਾਉਣਗੇ।
ਦੇਖੋ ਕੀ ਮਾਲਕ ਨੂੰ ਮਨਜ਼ੂਰ ਹੈ। ਰਦਾਨ ਜੀ ਤਾਂ ਯੁਵਰਾਜ ਜੀ ਦੇ ਬੇਟੇ, ਉਹ ਤਾਂ ਕਾਇਮ ਹੋ ਗਿਆ।
ਜੀ। ਜੀ। ਹੂੰ।
ਉਹਨਾਂ ਨੇ ਮੂਲ ਮੰਤਰ ਸਭ ਤੋਂ ਪਹਿਲਾਂ, ਮੈਂ ਕਿਹਾ ਤੁਸੀਂ ਉਚਾਰੋ ਮੂਲ ਮੰਤਰ, ਉਹਨਾਂ ਨੇ ਉਹਦਾ ਸਿਮਰਨ ਕਹਿ ਲਓ ਕੀਤਾ ਜਾਂ ਗਾਇਆ ਕਹਿ ਲਓ, ਤੇ ਸੁਲਤਾਨਪੁਰ ਸਾਹਿਬ ਜਾ ਕੇ ਉਹਨਾਂ ਨੇ ਗੁਰਦੁਆਰਾ ਬੇਰ ਸਾਹਿਬ ਜਾ ਕੇ ਸ਼ੂਟਿੰਗ ਵੀ ਕਰ ਲਈ।
ਬਿਲਕੁਲ। ਹੂੰ। ਹਾਂਜੀ, ਹਾਂਜੀ। ਹੂੰ।
ਚਾਰ ਸਾਲ ਦਾ ਜੋ ਬੱਚਾ ਹੈ, ਬਹੁਤ ਕਿਰਪਾ ਹੈ ਜੀ।
ਹੂੰ। ਬਹੁਤ।
ਅੱਗੇ ਬਾਕੀ ਬੱਚਿਆਂ ਲਈ ਵੀ ਪ੍ਰੇ ਹੈ, ਮਿਰਜ਼ੂ ਲਈ ਵੀ, ਰੇਸ਼ਮ ਲਈ ਵੀ।
ਜੀ, ਜੀ, ਤੇ ਇੱਥੋਂ ਦੇ ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ, ਕਿਉਂਕਿ ਇੰਡੀਆ ਦੇ ਵਿੱਚ ਬਹੁਤ ਰੇ- ਬੇਰੁਜ਼ਗਾਰੀ ਹੈ, ਨਸ਼ਾ ਹੈ, ਤੇ ਇੱਥੇ ਬੱਚੇ ਆ ਕੇ ਮਿਹਨਤ ਕਰ ਰਹੇ ਨੇ, ਕਿਵੇਂ ਦਾ ਲੱਗਦਾ ਹੈ?
ਬਸ ਮਿਹਨਤ ਹੀ ਕਰੋ, ਮਿਹਨਤ ਸਿਰ ਸਰਦਾਰੀਆਂ।
ਜੀ। ਹੂੰ।
ਸਾਡੇ ਵਰਗੇ ਜਿਹੜੇ ਬੰਦੇ ਇੰਨੇ ਬੈਕਵਰਡ ਪਿੰਡ 'ਚ ਗਰੀਬੀ ਦੀ ਇੰਤਹਾ 'ਚ ਜੰਮ ਕੇ ਤਰੱਕੀ ਕਰ ਸਕਦੇ, ਸਾਰੇ ਕਰ ਸਕਦੇ, ਟਾਈਮ ਲੱਗਦਾ।
ਜੀ।
ਓਵਰਨਾਈਟ ਨਾ ਸਟਾਰ ਬਣ ਸਕਦਾ, ਨਾ ਅਮੀਰ ਬਣ ਸਕਦਾ।
ਹੂੰ।
ਕਿਸੇ ਵੀ ਐਸੇ ਗਲਤ ਕੰਮ ਵਿੱਚ ਨਹੀਂ ਪੈਣਾ ਮੇਰੇ ਪਿਆਰੇ ਬੱਚਿਓ।
ਜੀ।
ਤੁਸੀਂ ਦੇਰ ਤੱਕ ਇੱਕ ਤਾਂ ਨੌਜਵਾਨ ਰਹੋ, ਖਾਓ ਪੀਓ ਜਿਹਦੇ ਨਾਲ ਤੁਹਾਡਾ ਐਨਰਜੀ ਕਾਇਮ ਰਵੇ।
ਜੀ। ਬਿਲਕੁਲ।
ਦੂਸਰਾ ਕੁਛ ਐਸਾ ਨਾ ਕਰੋ, ਮੈਂ ਮੇਰੇ ਵੱਲ ਦੇਖੋ ਕਿ ਮੈਂ ਕੋਈ ਕਿਸੇ ਕਿਸਮ ਦਾ ਨਸ਼ਾ ਨਹੀਂ ਕੀਤਾ ਔਰ ਕਿੱਥੋਂ ਉੱਠ ਕੇ ਮਾਲਕ ਨੇ ਕਿਰਪਾ ਕੀਤੀ, ਲੇਕਿਨ ਮੈਂ ਲੱਗਾ ਰਿਹਾ।
ਹੂੰ। ਜੀ।
ਇਹ ਹੁੰਦਾ ਥੋੜ੍ਹਾ ਜਿਹਾ ਆਪਣੇ ਆਪ ਨਾਲ ਜ਼ਿੱਦ ਵੀ ਕਰਨੀ ਹੁੰਦੀ, ਕਮਿਟਮੈਂਟ ਵੀ ਕਰਨੀ ਹੁੰਦੀ, ਡਿਟਰਮਨ ਹੋਣਾ ਹੁੰਦਾ।
ਜੀ।
ਡਿਟਰਮੀਨੇਸ਼ਨ ਜਦੋਂ ਹੋ ਜਾਂਦੀ ਹੈ, ਫਿਰ ਮਾਲਕ ਕਹਿੰਦਾ ਯਾਰ ਇਹ ਬੰਦਾ ਹਟਦਾ ਹੀ ਨਹੀਂ, ਇਹ 'ਤੇ ਹੁਣ ਕਿਰਪਾ ਕਰ ਦਿਓ।
ਹੂੰ। ਬਿਲਕੁਲ।
ਜਦੋਂ ਆਪਾਂ ਕਾਹਲੀ ਕਰਦੇ ਹਾਂ ਤੇ ਫਿਰ ਥੋੜ੍ਹਾ ਗੜਬੜ ਹੁੰਦੀ ਹੈ। ਕਾਹਲੀ ਨਾ ਕਰੋ, ਕਾਮਯਾਬ ਜ਼ਰੂਰ ਹੋਵੋਗੇ।
ਜੀ, ਤੇ ਕੱਲ੍ਹ ਬਹੁਤ ਸੋਹਣਾ ਤੁਸੀਂ ਮਾਹੌਲ ਬੰਨਿਆ, ਐਵੇਂ ਲੱਗ ਰਿਹਾ ਸੀ ਕਿ ਜਿਵੇਂ ਅਸੀਂ ਉਹੀ ਮਾਹੌਲ ਜਿਹੜਾ ਸਟੂਡੀਓ ਦਾ ਹੈ, ਉਹੀ ਤੁਸੀਂ ਲਾਈਵ ਮਾਹੌਲ ਇੱਥੇ ਰੱਖਿਆ ਤੇ ਬਹੁਤ ਵਧੀਆ ਲੱਗਿਆ।
ਬਸ ਇਹ ਮਾਲਕ ਦੀ ਕਿਰਪਾ ਹੈ, ਮੇਰੇ ਉਸਤਾਦ ਜੀ ਦੀ ਕਿਰਪਾ ਹੈ, ਉਸਤਾਦ ਪੂਰਨ ਸ਼ਾਹ ਕੋਟੀ ਸਾਹਿਬ ਜੀ ਦੀ, ਮਾਂ ਪਿਓ ਦਾ ਆਸ਼ੀਰਵਾਦ, ਦੋਸਤਾਂ ਭੈਣਾਂ ਭਰਾਵਾਂ, ਤੁਹਾਡੇ ਵਰਗੇ ਬੱਚਿਆਂ ਦੀਆਂ ਦੁਆਵਾਂ ਨੇ ਅਸੀਂ ਤਾਂ ਪੁਜਾਰੀ ਹਾਂ ਸੁਰ ਦੇ, ਰੋਜ਼ ਮਨਾਈਦਾ ਸੁਰ ਨੂੰ ਕਿ ਰੱਬ ਅੱਗੇ ਪ੍ਰੇ ਕਰੀਦੀ ਕਿ ਐਕੂਰੇਟ ਸੁਰ ਲੱਗ ਜਾਏ, ਪੱਕਾ ਸੁਰ ਲੱਗ ਜਾਏ, ਕਿਉਂਕਿ ਦੁਨੀਆ 'ਚ ਸਭ ਤੋਂ ਮੁਸ਼ਕਲ ਕੰਮ ਹੈ ਸੁਰ 'ਚ ਗਾਉਣਾ।
ਜੀ। ਹੂੰ ਹੂੰ। ਹੂੰ ਹੂੰ ਹੂੰ
ਅਜੇ ਸੁਰ 'ਚ ਨਹੀਂ ਹੋਏ, ਲੇਕਿਨ ਕੋਸ਼ਿਸ਼ ਇਹ ਕਰਦੇ ਹਾਂ ਕਿ ਸੁਰ 'ਚ ਗਾਈਏ, ਕੋਸ਼ਿਸ਼ ਕਰਨੀ ਚਾਹੀਦੀ।
ਜੀ ਬਿਲਕੁਲ। ਤੇ ਮੇਰਾ ਆਖਰੀ ਸਵਾਲ, ਸ਼ਫੀਪੁਰ ਤੋਂ ਲੈ ਕੇ ਹਾਲੀਵੁੱਡ, ਬਾਲੀਵੁੱਡ ਤੱਕ ਦਾ ਜਿਹੜਾ ਸਫ਼ਰ ਸੀ, ਉਹਦੇ 'ਚ ਕਿਹੜੀਆਂ-ਕਿਹੜੀਆਂ ਮੁਸ਼ਕਿਲਾਂ ਆਈਆਂ ਤੇ ਅੱਜ ਤੁਸੀਂ ਐਡੀ ਵੱਡੀ ਮੁਕਾਮ ਤੇ ਹੋ?
ਦੇਖੋ, ਮੁਸ਼ਕਲਾਂ ਤੇ ਮੁਸ਼ਕਲ ਨੂੰ ਮੁਸ਼ਕਲ ਨਾ ਸਮਝੋ, ਬਸ ਲੱਗੇ ਰਹੋ, ਬਸ ਫਿਰ ਹਰ ਮੁਸ਼ਕਲ ਤੁਹਾਡੇ ਤੋਂ ਤੌਬਾ ਕਰ ਲੈਂਦੀ ਹੈ, ਦੂਰ ਚਲੇ ਜਾਂਦੀ ਹੈ।
ਜੀ। ਹੂੰ ਸਹੀ।
ਬਸ ਮੁਸ਼ਕਲ ਕੁਸ਼ਾ ਦਾ ਨਾਮ ਲਵੋ, ਮਾਲਕ ਦਾ ਕਿਰਪਾ ਕਰਦਾ, ਜ਼ਰੂਰ ਕਿਰਪਾ ਕਰ।
ਜੀ। ਬਿਲਕੁਲ। ਤੇ ਜਾਂਦੇ ਜਾਂਦੇ ਸਾਡੇ ਦਰਸ਼ਕਾਂ ਨੂੰ, Jallowalia Times ਦੇ ਦਰਸ਼ਕਾਂ ਨੂੰ, ਆਪਣੇ ਫੇਵਰੇਟ ਜਿਹੜੇ ਤੁਹਾਡੇ ਫੈਨਸ ਨੇ, ਤੁਹਾਨੂੰ ਸੁਣਨ ਵਾਲੇ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਬਹੁਤ ਮੈਂ ਇਹੀ ਚਾਹਾਂਗਾ ਕਿ ਤੁਸੀਂ ਘੁੱਗ ਵਸੋ, ਰਿਜ਼ਕ ਵਿਹੂਣੇ ਆਦਮੀ ਗਏ ਮੁਹੱਬਤਾਂ ਤੋੜ, ਕੁਝ ਕਿਹਾ ਤਾਂ ਹਨੇਰਾ ਜਰੇਗਾ ਕਿਵੇਂ, ਚੁੱਪ ਰਿਹਾ ਤਾਂ ਸ਼ਮਾਦਾਨ ਕੀ ਕਹਿਣਗੇ, ਗੀਤ ਦੀ ਮੌਤ ਇਸ ਰਾਤ ਜੇ ਹੋ ਗਈ, ਮੇਰਾ ਜੀਣਾ ਮੇਰੇ ਯਾਰ ਕਿੰਜ ਸਹਿਣਗੇ। ਜੋ ਵਿਦੇਸ਼ਾਂ 'ਚ ਰੁਲਦੇ ਨੇ ਰੋਜ਼ੀ ਲਈ, ਉਹ ਜਦੋਂ ਦੇਸ ਪਰਤਣਗੇ ਆਪਣੇ ਕਦੀ, ਕੁਝ ਤਾਂ ਸੇਕਣਗੇ ਮਾਂ ਦੇ ਸਿਵੇ ਦੀ ਅਗਨ, ਬਾਕੀ ਕਬਰਾਂ ਦੇ ਰੁੱਖ ਹੇਠ ਜਾ ਬਹਿਣਗੇ। ਐ ਮੇਰੇ ਮਾਲਕਾ, ਮਾਂ ਪਿਓ ਦਾ ਸਾਇਆ ਸਿਰ ਤੇ ਰਵੇ ਔਰ ਬੱਚੇ ਜਿਹੜੇ ਮਿਸ਼ਨ ਲਈ ਆਏ ਨੇ ਇੱਥੇ, ਮੇਰੇ ਪਿਆਰੇ ਬੱਚੇ, ਉਹ ਕਾਮਯਾਬ ਹੋ ਕੇ ਜਾਣ ਤੇ ਜਦੋਂ ਜਾਣ ਤਾਂ ਉਹਨਾਂ ਨੂੰ ਉੱਦਾਂ ਹੀ ਭਰਿਆ ਭਰਾਇਆ ਜਿੱਦਾਂ ਘਰ ਛੱਡ ਕੇ ਆਏ, ਉਸੇ ਤਰ੍ਹਾਂ ਹੀ ਮਿਲੇ।
ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਆਪਣੇ ਕੀਮਤੀ ਸਮੇਂ ਚੋਂ ਸਾਨੂੰ ਸਮਾਂ ਦੇਣ ਲਈ।
ਧੰਨਵਾਦ ਜੀ, ਧੰਨਵਾਦ ਜੀ, ਧੰਨਵਾਦ ਜੀ।
Thank you.
Dalbir ਜੀ ਦਾ ਵੀ, ਮੇਰੇ ਪਿਆਰੇ ਵੀਰ ਦਾ, ਸੁਨੇਹਾ ਜੀ ਤੁਹਾਡਾ ਵੀ।
Thank you.
Dalbir ਜੀ ਨੇ ਉਹ ਵਿਛੜੇ ਲੋਕਾਂ ਨੂੰ ਮਿਲਾਇਆ, ਬੜੀ ਪਿਆਰੀ ਰੂਹ ਆ, ਮੇਰਾ ਭਰਾ ਹੈ, ਬੜਾ ਇੰਨਾ ਪਿਆਰ ਕੀਤਾ, ਮੇਰਾ ਸਦਾ ਹੀ ਯਾਦ ਰਹੇਗਾ।
ਜੀ।
ਤੁਹਾਡੇ ਲਈ ਵੀ ਦੁਆਵਾਂ, ਬਹੁਤ ਬਹੁਤ ਸ਼ੁਕਰੀਆ ਸਾਰਿਆਂ ਨੂੰ।
Thank
ਸਤਿ ਸ੍ਰੀ ਅਕਾਲ, ਅਸਲਾਮ ਅਲੈਕੁਮ, ਆਦਾਬ, ਨਮਸਕਾਰ।
ਸੋ ਇਹ ਸੀ ਜੀ ਪਦਮ ਸ਼੍ਰੀ ਉਸਤਾਦ ਹੰਸ ਰਾਜ ਹੰਸ ਜੀ। ਅਗਲੇ ਪ੍ਰੋਗਰਾਮ ਦੇ ਵਿੱਚ ਤੁਹਾਨੂੰ ਕਿਸੇ ਹੋਰ ਸ਼ਖਸੀਅਤ ਦੇ ਨਾਲ ਮਿਲਾਵਾਂਗੇ, ਤਦ ਤੱਕ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।